ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕਿਵੇਂ ਹੋ ਵੀਰ ਜੀ ਸਾਰੇ, ਠੀਕ ਠਾਕ? ਆਪਾਂ ਆਏ ਆ ਜੀ ਮੱਕੀ ਵੱਢਣ। ਤਰੀਕ ਅੱਜ ਹੈਗੀ ਆ ਸੱਤ ਅਗਸਤ ਇੱਕ। ਸਾਹਮਣੇ ਆ ਮੱਕੀ, ਇਹ ਆਪਾਂ ਵੱਢਣੀ। ਪਿੰਡ ਆ ਜੀ ਕੌਂਕੇ ਕਲਾਂ। ਬਾਈ ਹੁਣੀ ਗਏ ਹੋਏ ਆ ਟਰਾਲੀ ਲੈਣ। ਆਇਆਂ ਤਾਂ ਲੱਗਦੇ ਆ ਆਪਾਂ ਵੱਢਣ। ਹਾਂ ਤਾਂ ਦੋ ਕੁ ਕਿੱਲੇ ਹੀ ਆ। ਬਾਈ ਕਾਫੀ ਦਿਨਾਂ ਦਾ ਕਹਿ ਰਿਹਾ ਸੀਗਾ, ਪਰ ਮੱਕੀ ਨਰਮ ਆ ਹਜੇ। ਬਾਈਆਂ ਦਾ ਵੱਢ ਦਿਓ ਗਾਂਹ ਮੌਸਮ ਖਰਾਬ ਆ, ਬਸ ਹੁਣ ਵੱਢ ਹੀ ਦਿਓ, ਚਾਹੇ ਨਰਮ ਆ ਚਾਹੇ ਗਰਮ ਆ, ਕਹਿੰਦਾ ਬਸ ਵੱਢ ਦਿਓ, ਕੋਈ ਚੱਕਰ ਨਹੀਂ। ਮੌਸਮ ਦਾ ਟੋਟਾ ਤਾਂ ਹੋਊਗਾ ਹੀ ਬਾਈ ਮਾੜਾ ਮੋਟਾ, ਤੇ ਬਾਈਆਂ ਦਾ ਵੱਢੀ ਜਾਊਗੀ ਯਾਰ, ਮੇਰਾ ਕੰਮ ਨਿਬੜਦਾ ਹੋਊਗਾ ਬਸ ਇਹੀ ਆ। ਕਹਿੰਦਾ ਕਹਿੰਦਾ ਮੈਂ ਲਾਉਣੀ ਆ ਗੋਭੀ, ਗੋਭੀ ਤਾਂ ਹਜੇ ਰੁਕ ਕੇ ਲੱਗੂਗੀ, ਪਰ ਕਹਿੰਦਾ ਆਪਾਂ ਖੇਤ ਖਾਲੀ ਕਰਨਾ। ਉਹਨਾਂ ਟਾਈਮ ਆਪਾਂ ਖੋਲ੍ਹਦੇ ਹਾਂ। ਪਰਸੋਂ ਟਾਈਮ ਚੈਨ ਟੁੱਟ ਗਈ ਸੀਗੀ ਤੇ ਆਪਾਂ ਪਾਤੀ ਨਵੀਂ ਡਾਇਮੰਡ ਦੀ ਚੈਨ ਪਾਤੀ ਆਪਾਂ। ਆਪਣੇ ਉਰੇ ਉਹ ਨਹੀਂ ਲੱਗੀਆਂ ਹੋਈਆਂ ਜਿਹੜੀਆਂ ਹੋਣ ਵਾਲੀਆਂ ਮੱਕੀਆਂ ਨਾ, ਇਹ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਆ ਜਦੋਂ ਵੱਢਦੇ ਹਾਂ, ਇਹ ਛੱਲੀਆਂ ਉਰੇ ਫਸਣ ਲੱਗ ਪੈਂਦੀਆਂ ਉਰੇ, ਕਿਉਂਕਿ ਆਹ ਦਿਨਾਂ 'ਚ ਛੱਲੀਆਂ ਹੁੰਦੀਆਂ ਹੀ ਮਾੜੀਆਂ। ਅਤੇ ਦੇਖਦੇ ਹਾਂ ਫਿਰ ਜਾਂ ਕੁਛ ਕਰਾਂਗੇ ਇਹਦਾ, ਜਾਂ ਤਾਂ ਕਿਰਪਾਨਾਂ ਨੇੜੇ ਕਰਾਂਗੇ, ਬਲੇਡਾਂ 'ਚ ਫਸਦੀਆਂ, ਅਤੇ ਕਰਦੇ ਹਾਂ ਕੁਛ। ਜੇ ਅੱਜ ਚੱਲੇ ਤਾਂ ਵਧੀਆ, ਸਹੀ ਚੱਲੀ ਜਾਵੇ ਤਾਂ ਚੰਗੀ ਗੱਲ ਆ, ਅਤੇ ਨਹੀਂ ਕੁਛ ਨਾ ਕੁਛ ਕਰਾਂਗੇ ਇਹਦਾ। ਜਿਵੇਂ ਉਹਨਾਂ ਦੇ ਉਰੇ ਉਹ ਪੱਤੀਆਂ ਲਾਈਆਂ ਹੈ ਤਾਂ ਚੀਜ਼ ਵਧੀਆ ਹੀ, ਉਹ ਕਰਤਾਰ ਹੀ ਦੇਣ ਲੱਗੀ ਆ, ਪਲਾਜ਼ਮਾ ਕਟਿੰਗ ਵਾਲੀਆਂ ਪੱਤੀਆਂ ਉਹਨਾਂ ਦੀਆਂ। ਅਤੇ ਅਤੇ ਬਾਕੀ ਸਾਰਾ ਓਕੇ ਦੀ ਰਿਪੋਰਟ ਆ। ਖੜ੍ਹੀ ਮਸ਼ੀਨ ਨੂੰ ਮੱਕੜੀਆਂ ਵੀ ਲੱਗ ਗਈਆਂ ਘੇਰੇ ਪਾਉਣ, ਦੱਸਦਾ ਹੋਊਗਾ ਜਾਲ।
ਪੈਨ ਟਾਇਟ। ਤੇ ਚੈਨ ਆਪਾਂ ਲਾਹ ਆਏ ਸੀਗੇ ਫੋਰ ਵੀਲ ਵਾਲੀ, ਕਿਉਂਕਿ ਜ਼ਿਆਦਾ ਆਵਾਜ਼ ਕਰਦੀ ਹੈ ਮਸ਼ੀਨ, ਇੱਕ ਗੇਅਰ 'ਤੇ ਬਹੁਤ ਅਸਰ ਪੈਂਦਾ, ਅਤੇ ਉਹ ਆਪਾਂ ਲਾਤੀ ਹੈ ਚੈਨ। ਇਸੇ ਨੂੰ ਮਾਰਦੇ ਹਾਂ ਗਲੀਸ ਫੋਰ ਵੀਲ ਨੂੰ। ਇਹ ਨਹੀਂ ਸੀ ਆਪਾਂ ਮਾਰਿਆ, ਮੋੜਨ 'ਚ ਬਹੁਤ ਭਾਰਾ ਹੋਇਆ ਪਿਆ ਵਾ ਗਰੀਸ ਨਾ ਮਾਰਨ ਦੇ ਕਾਰਨ। ਮਾਰਦੇ ਹਾਂ ਆਪਾਂ ਗਰੀਸ, ਕੱਢਦੇ ਹਾਂ ਗੰਨ ਵਿੱਚੋਂ। ਬਾਈ ਹੁਣੀ ਤਾਂ ਆਏ ਨਹੀਂ ਗੇ, ਲਾਣੇਦਾਰ ਹੁਣੀ ਆ ਗਏ ਆ। ਇਹਨਾਂ ਨੇ ਜਾਣਾ ਸੀ ਜਗਰਾਉਂ, ਕਹਿੰਦੇ ਆ ਅਸੀਂ ਇੱਧਰ ਦੀ ਹੋ ਕੇ ਚੱਲ ਵੜਦੇ ਹਾਂ। ਉਹ ਜਾਂਦੇ ਆ ਲਈ ਮੋਟਰਸਾਈਕਲ। ਆਹ ਪ੍ਰੋਬਲਮ ਆਉਂਦੀ ਹੈ ਜੀ, ਜਿਹੜੀਆਂ ਆਹ ਮੱਕੀਆਂ ਦੇ ਨਾਲ ਇਹਨਾਂ 'ਚ ਇਹ ਪ੍ਰੋਬਲਮ ਆਉਂਦੀ ਆ। ਕਰੋ ਚੈੱਕ, ਦੇਖੋ ਐਂ ਫਸਦੀਆਂ ਜਾਂ ਹੀ ਇੱਥੇ ਪੱਤੀ ਲੱਗੀ ਹੁੰਦੀ ਆ, ਉਹ ਜਿਹੜੀ ਉਹਨਾਂ ਦੇ ਲੱਗੀ ਆ ਉਹਦੇ ਨਾਲ ਫਿਰ ਇਹ ਫਸਦੀਆਂ ਨਹੀਂ। ਇਹ ਫੋਲਟ ਹੁੰਦੇ ਆ ਕੰਪਨੀ ਦੇ ਛੋਟੇ ਛੋਟੇ ਹੀ, ਜਿਹੜੇ ਮੂਹਰਲੇ ਚਮਚੇ ਆ ਉਹ ਨਹੀਂ ਕੱਢਣ ਦਿੰਦੇ। ਨਹੀਂ ਕੰਪਨੀ ਨੂੰ ਕਿੱਲੋ ਲੋ ਕਿੱਲੋ ਲੋਹਾ ਲੱਗਣਾ ਨਹੀਂ ਸਾਰੀਆਂ ਚੈਨਾਂ ਨੂੰ, ਵਧੀਆ ਸੈੱਟ ਕਰ ਸਕਦੇ ਆ, ਇੱਕ ਕਿੱਲੋ ਲੋਹਾ ਲੱਗਦਾ। ਕੰਪਨੀ ਵਾਲਿਆਂ ਨਾਲ ਹੋਈ ਸੀ ਆਪਣੀ ਗੱਲ, ਜਿਹੜਾ ਆਪਣਾ ਮਾੜਾ ਮੋਟਾ ਕੰਮ ਜਿਹਾ ਉਹ ਕਰਕੇ ਜਾਣਗੇ। ਅਤੇ ਉਹ ਬਾਈ ਮਨਜੀਤ ਜਿਹੜਾ ਤੁਸੀਂ ਸਾਰਿਆਂ ਨੇ ਬਾਈ ਭਵਨ ਦੀ ਵੀਡੀਓ 'ਚ ਵੀ ਵੇਖਿਆ, ਜਿਹੜਾ ਕਲੱਚ ਪਲੇਟ ਦਾ ਕੰਮ ਕਰਦਾ ਸੀਗਾ, ਅਤੇ ਆਪਾਂ ਨੂੰ ਉਹ ਬੰਦੇ ਦਾ ਕੰਮ ਵਧੀਆ ਲੱਗਿਆ ਕੰਪਨੀ 'ਚ। ਆਪਾਂ ਉਹੀ ਕਿਹਾ ਵੀ ਉਹ ਹੁਣ ਹੈਗਾ ਯੂਪੀ, ਅਤੇ ਜਿੱਦੇ ਉਹ ਆਊਗਾ ਫਿਰ ਉੱਦੇ ਉਹਨੂੰ ਭੇਜਣਗੇ। ਬਾਈ ਨਾਲ ਵੀ ਮੇਰੀ ਹੋਈ ਸੀਗੀ ਗੱਲ, ਉਹ ਕਹਿੰਦਾ ਸੀਗਾ ਵੀ ਮੈਂ ਆ ਜਾਊਂਗਾ ਪੰਜਾਂ ਸੱਤਾਂ ਦਿਨਾਂ ਤੱਕ, ਵੀ ਸੀਜ਼ਨ ਜਿਹਾ ਖਤਮ ਹੋਣ ਵਾਲਾ ਹੀ ਹੈ। ਅਤੇ ਉਹ ਪਲਵਲ ਕੋਲੇ ਮਸ਼ੀਨ ਉੱਥੇ ਪਲਵਲ ਗਿਆ ਹੋਇਆ ਸੀਗਾ ਯੂਪੀ 'ਚ। ਬਾਈ ਆਊਗਾ ਫਿਰ ਆਪਾਂ ਕਰਾਂਗੇ ਜੋ ਵੀ ਹੋਇਆ ਕਰਾਉਣ ਵਾਲਾ, ਥੋੜ੍ਹਾ ਜਿਹਾ ਆਪਣੀ ਮਾੜੀਆਂ ਮੋਟੀਆਂ ਪ੍ਰੋਬਲਮ ਜਿਹੀਆਂ, ਇੱਕ ਦੋ ਚੀਜ਼ਾਂ ਬਦਲਣ ਜਿਹੇ ਵਾਲੀਆਂ ਉਹ ਬਦਲ ਜਾਣਗੇ, ਕੋਈ ਚੱਕਰ ਨਹੀਂ ਗਾ।
ਤੇ ਹੋਰ ਵੈਸੇ ਤਾਂ ਕੋਈ ਪ੍ਰੋਬਲਮ ਹੈ ਨਹੀਂ ਗੀ, ਮਾੜੀਆਂ ਮੋਟੀਆਂ ਤਾਂ ਚੱਲਦੀ ਮਸ਼ੀਨ 'ਚ ਆਉਂਦੀਆਂ ਹੀ ਆ ਬਾਈ, ਚੱਲਦਾ ਹੀ ਰਹਿੰਦਾ ਮਾੜਾ ਮੋਟਾ ਕੰਮ ਤਾਂ। ਤੋੜਦੇ ਹਾਂ ਆਪਾਂ ਗਾਂਹ ਤੋਂ ਹੀ ਹੈਗਾ ਲੰਘ, ਉੱਥੋਂ ਉਤਾਰਦੇ ਹਾਂ ਮਸ਼ੀਨ ਤੇ ਕਰਦੇ ਹਾਂ ਸਟਾਰਟ। ਇਹਨੂੰ ਕਹਿੰਦੇ ਆ dasmesh। ਦੇਖੋ ਮੀਂਹ ਪਈ ਜਾਂਦਾ ਤੇ ਮਸ਼ੀਨ ਜਾਂਦੀ ਆ ਚੱਲੀ। dasmesh ਮੀਂਹ ਪੈਂਦਾ ਚੈੱਕ ਕਰ ਸਕਦੇ ਹੋ। ਦੇਖੋ ਜੀ, ਕਰੋ ਚੈੱਕ, ਮੀਂਹ ਪੈ ਕੇ ਹਟਿਆ, ਪੂਰਾ ਗਿੱਲਾ ਵੇਖੋ ਪਿਆ ਪੱਤਿਆਂ ਤੇ, ਮਸ਼ੀਨ ਵੀ ਸਾਰੀ ਗਿੱਲੀ ਹੈ, ਚੱਲੀ ਜਾਂਦੀ ਹੈ ਡਬਲ ਥ੍ਰੈਸ਼ਰ, ਥੱਲਿਓਂ ਵੀ ਗਿੱਲਾ ਪਹਿਲਾਂ ਹੀ ਫੋਰ ਬਾਈ ਫੋਰ ਚ। ਕਰੋ ਚੈੱਕ, ਇਹ ਆ dasmesh ਡਬਲ ਥ੍ਰੈਸ਼ਰ, ਵੇਖੋ ਕਰੋ ਚੈੱਕ। ਤੇ ਦੇਖੋ ਜੀ, ਮੀਂਹ ਪੈ ਕੇ ਹਟਿਆ, ਮਸ਼ੀਨ ਵੀ ਗਿੱਲੀ ਆ, ਖੱਤਾ ਵੀ ਗਿੱਲਾ, ਚੱਲਦੀ ਆ ਡਬਲ ਥ੍ਰੈਸ਼ਰ। ਮੀਂਹ ਪੈ ਕੇ ਹਟਿਆ ਪੂਰਾ, ਕਣੀਆਂ ਪਈਆਂ, ਕੋਈ ਦਾਣਾ ਨਹੀਂ ਟੁੱਟਦਾ, ਕੋਈ ਕੁਛ ਨਹੀਂ। ਕਰੋ ਚੈੱਕ, ਖੱਤਾ ਪੂਰਾ ਗਿੱਲਾ ਵਾ। ਕੋਈ ਖੜਾ ਪਾਣੀ ਮੀਂਹ ਦਾ, ਚੱਲਦੀ ਆ, ਅੱਜ ਪਤਾ ਲੱਗਦਾ ਪੈਸੇ ਲਾਇਆ ਦਾ। ਇਹਨੂੰ ਕਹਿੰਦੇ ਡਬਲ ਥ੍ਰੈਸ਼ਰ। ਦੂਜੀ ਵੀ ਆਪਾਂ ਇਹੀ ਲਵਾਂਗੇ, ਇਹੀ ਲਵਾਂਗੇ, ਪਰ ਕਟਰ ਨਹੀਂ ਲੈਣਾ, ਕਟਰ ਲੈਣਾ ਗੁਰਦੀਪ ਵਾਲਿਆਂ ਦਾ, ਇਹ ਵੀ ਗੱਲ ਆ। ਪੰਜ ਕਰੋ ਜੀ ਚੈੱਕ, ਚੱਲਦੀ ਆ ਰਾਣੀ ਸੰਤਰਾ ਸਫਾਈ। ਡਬਲ ਥ੍ਰੈਸ਼ਰ ਡਬਲ ਥ੍ਰੈਸ਼ਰ ਹੀ ਆ। ਕੱਲ ਇੱਕ ਬਾਈ ਦਾ ਮੈਸੇਜ ਆਇਆ ਸੀ ਮੈਨੂੰ ਇੰਸਟਾਗ੍ਰਾਮ ਤੇ, ਬਾਈ ਕਹਿੰਦਾ ਮੇਰੇ ਕੋਲੇ ਬਾਈ ਤੇਰਾਂ ਮਾਡਲ, ਬਾਈ ਕਹਿੰਦਾ ਮੇਰੇ ਕੋਲੇ ਤੇਰਾਂ ਮਾਡਲ ਵਿਸ਼ਾਲ ਆ ਵੀ ਮੈਂ ਲੈਣੀ ਆ ਬਾਈ ਇਹ ਮਸ਼ੀਨ। ਮੈਂ ਕਿਹਾ ਬਾਈ ਅੱਖਾਂ ਮੀਚ ਕੇ ਲੈ ਲਾ, ਜੇ ਰਿਪੇਅਰ ਕੱਢੂਗੀ ਤਾਂ ਕੰਮ ਵੀ ਕਰੂਗੀ। ਜਿੱਥੇ ਦੂਜੀਆਂ ਸੱਤ ਅੱਠ ਵੱਢਦੀਆਂ ਬਾਈ ਵੀਹ ਵੀਹ ਕਿੱਲੇ ਵੱਢ ਜਾਂਦੀ ਆ, ਦੁੱਗਣਾ ਕੰਮ ਕਰਦੀ ਆ। ਤੇ ਇੰਜਣ ਆ ਝੋਟਾ ਆਈਸ਼ਰ ਵਾਲਾ, ਇਹ ਕੱਢਦਾ ਚਿੱਪ, ਥੱਲਿਓਂ ਵੀ ਗਿੱਲਾ, ਮੀਂਹ ਵੀ ਪੈ ਗਿਆ। ਤੇ ਮੀਂਹ ਦਾ ਤੁਹਾਨੂੰ ਪਾਣੀ ਖੜਾ ਵੀ ਦਿਖਾਉਣੇ ਆ, ਇੰਜਣ ਤੇ ਹੋਊਗਾ ਜਾਂ ਪਿੱਛੇ ਪੂਛ ਤੇ ਦਿਖਾਉਣੇ ਆ। ਖੜਾ ਬਾਈ ਪਾਣੀ ਮੀਂਹ ਦਾ, ਕਰ ਲਓ ਚੈੱਕ, ਦੇਖੋ ਰੁੜਦਾ ਪਿੱਛੇ ਵੱਜਦੇ ਆ ਗੁੱਲ ਵੜਕ ਵੜਕ, ਦੇਖੋ ਕਿਵੇਂ ਚੱਲਦੇ ਗੋਲੇ ਆ। ਆ ਮੀਂਹ ਦਾ ਪਾਣੀ ਆ, ਆਹ ਚੀਜ਼ ਦੇ ਫੈਨ ਬਾਹਲੇ ਬੰਦੇ ਹੁੰਦੇ ਆ। ਆਹ ਜਿਹੜਾ ਜੁਗਾੜ ਆ, ਕਰੋ ਚੈੱਕ। ਉਹ ਗਾਂਹ ਕਰ ਓਏ। ਭਰ ਗਈ ਆ ਟਰਾਲੀ ਬਾਰਾਂ ਫੁੱਟੀ, ਬਾਰਾਂ ਸਾਢੇ ਛੇ। ਬਾਈ ਨੇ ਚਾਰ ਪਾਉਣਾ ਸੀਗਾ ਤੇ ਕਣਕ ਵਾਲੀ ਮੱਕੀ ਆ, ਵੇਖ ਲਓ। ਕਣਕ ਵਾਲੀ ਮੱਕੀ ਆ ਬਾਈ, ਵੇਖ ਲਓ, ਕੰਧ ਵਰਗੀ ਖੜੀ ਆ। ਬਹੁਤ ਬੰਦੇ ਆਂਦੇ ਆ ਬਾਈ ਕਣਕ ਵਾਲੀ ਮੱਕੀ ਨਿਕਲਦੀ ਨੀ ਗੀ, ਵਾਧੂ ਨਿਕਲਦੀ ਆ ਬਾਈ, ਵਾਹਣ ਦੇ ਸਿਰ ਤੇ ਆ। ਬਾਈ ਨੇ ਤਾਂ ਝੋਨਾ ਅੱਜ ਹੀ ਵੱਢ ਲਿਆ, ਦੂਜਿਆਂ ਨੇ ਚੌਂ ਚੌਂ ਮਹੀਨਿਆਂ ਨੂੰ ਵੱਢਣਾ, ਬਾਈ ਨੇ ਝੋਨਾ ਵੱਢ ਲਿਆ। ਵੱਢ ਲਿਆ ਕਹਿੰਦੇ ਜੀ ਝੋਨਾ।
ਆਪਾਂ ਆ ਗਏ ਜੀ ਘਰ, ਮਸ਼ੀਨ ਬੰਦ ਕਰਤੀ ਸੀਗੀ। ਛੇ ਵੱਜ ਕੇ ਚਾਰ ਮਿੰਟ ਹੋ ਗਏ ਆ, ਪੰਜ ਵਜੇ ਪੂਰੇ ਆਪਾਂ ਵੱਢ ਕੇ ਹਟ ਗਏ ਸੀਗੇ। ਦੋ ਘੰਟਿਆਂ 'ਚ ਆਪਾਂ ਵੱਢਤਾ ਸੀਗਾ। ਚਾਰ ਸੌ ਉਨੱਤੀ ਘੰਟੇ ਚੱਲ ਗਈ ਆ ਮਸ਼ੀਨ।
ਮਿਲਾਂਗੇ ਜੀ ਕੱਲ੍ਹ। ਕੱਲ੍ਹ ਵੀ ਵੱਢਣ ਜਾਣਾ ਆਪਾਂ, ਸ਼ਾਇਦ ਕੱਲ੍ਹ ਜਾਂ ਪਰਸੋਂ ਨੂੰ ਜਾਵਾਂਗੇ ਵੱਢਣ, ਚਾਰ ਪੰਜ ਕਿੱਲੇ ਆਪਣੇ ਵੱਢਣ ਵਾਲੇ, ਅਤੇ ਫੇਰ ਕਰਾਂਗੇ ਗੱਲਾਂ ਬਾਤਾਂ ਬਾਕੀ।